ਕਿ ਅਸੀਂ ਵਿਦ ਲਿਮਟਿਡ ਰਿਸੋਰਸਸ ਟੂਗੇਦਰ ਇਕੱਠੇ ਹੋ ਕੇ ਅਸੀਂ ਸਰ, ਜਿਹਦੇ 'ਚ ਤੁਹਾਡੇ ਸਾਰੇ ਸਾਡੇ ਡਾਇਰੈਕਟੋਰੇਟ ਦੇ ਆਫੀਸਰ ਸਾਹਿਬਾਨ, ਸਾਡੇ ਸਾਰੇ ਸਿਵਲ ਸਰਜਨ, ਐਸਐਮਓ, ਆਮ ਆਦਮੀ ਕਲੀਨਿਕ ਦੇ ਡਾਕਟਰਸ ਤੇ ਤੀਹ different N G O, sir, we are putting our head together ਕਿ ਆਪਾਂ ਸਾਰੇ ਜਣੇ ਲਿਮਟਿਡ ਰਿਸੋਰਸਸ ਦੇ ਵਿੱਚ ਜਿਹੜੇ ਸਾਡੇ ਸਸਤਾ, ਸੁੰਦਰ ਤੇ ਟਿਕਾਊ ਹੱਲ ਇਲਾਜ ਵੀ ਆਪਾਂ ਕਿੱਦਾਂ ਲੋਕਾਂ ਦਾ ਜਿਹੜਾ ਬਹੁਤ ਵਧੀਆ ਇਲਾਜ ਕਰ ਸਕਦੇ ਹਾਂ, ਆਪਣੇ ਐਗਜ਼ਿਸਟਿੰਗ ਰਿਸੋਰਸਸ ਦੇ ਵਿੱਚ ਕਰ ਸਕਦੇ ਹਾਂ ਔਰ ਇੱਕ ਦੂਜੇ ਦੀ ਮਦਦ ਕਰਕੇ ਕਰ ਸਕਦੇ ਹਾਂ, ਨੌਲੇਜ ਸ਼ੇਅਰਿੰਗ ਕਰਕੇ ਕਰ ਸਕਦੇ ਹਾਂ, ਡਿਜੀਟਾਈਜੇਸ਼ਨ ਕਰਕੇ ਕਰ ਸਕਦੇ ਹਾਂ, ਏ ਆਈ ਯੂਜ਼ ਕਰਕੇ ਕਰ ਸਕਦੇ ਹਾਂ। ਸੋ ਇਹ ਸਾਰੇ ਜਿਹੜੇ ਸਰ ਸਾਡਾ ਜਿਹੜਾ ਸਾਡਾ ਅੱਜ ਦਾ ਮਕਸਦ ਹੈ ਇਹ, ਤੇ ਮੈਨੂੰ ਪੂਰੀ ਉਮੀਦ ਹੈ ਕਿ ਤੁਹਾਡੀ ਡਾਇਨਾਮਿਜ਼ਮ ਨਾਲ, ਤੁਹਾਡੇ ਜੋਸ਼ ਦੇ ਨਾਲ ਅਸੀਂ ਸਾਰੇ ਜਣੇ ਜਿਹੜੀ ਤੁਹਾਡੀ ਸਾਹਮਣੇ ਬੈਠੇ ਸਾਰੇ, we are your team. ਅਸੀਂ we will work day and night. ਅਸੀਂ ਹਰ ਇੱਕ ਬੰਦੇ ਨੂੰ Punjab ਦੇ ਕੋਨੇ-ਕੋਨੇ ਵਿੱਚ ਜਿੱਥੇ ਵੀ ਉਹ ਬੈਠੇ ਹੋਏ ਆ, ਉਹਨਾਂ ਦੇ ਘਰ ਦੇ ਨੇੜੇ, ਕਿ ਉਹਨਾਂ ਨੂੰ ਉੱਥੇ ਉਹਨਾਂ ਦਾ ਟੈਸਟ ਹੋ ਜਾਏ, ਦਵਾਈ ਮਿਲ ਜਾਏ। ਹਰ ਹਰ ਪਿੰਡ ਦੇ ਵਿੱਚ ਸਰ, ਬਾਰਾਂ ਸੌ ਪਿੰਡਾਂ ਦੇ ਵਿੱਚ ਯੋਗਾ ਹੋ ਰਿਹਾ ਅੱਜ। ਹਰ ਸ਼ਹਿਰ ਦੇ ਵਿੱਚ ਪੱਚੀ ਜਗ੍ਹਾ ਤੇ, ਤੀਹ ਜਗ੍ਹਾ ਤੇ ਯੋਗਾ ਹੋ ਰਿਹਾ ਅੱਜ। ਨਿਊਟ੍ਰੀਸ਼ਨਲ ਗਾਈਡੈਂਸ ਮਿਲ ਰਹੀ ਹੈ। ਆਮ ਆਦਮੀ ਕਲੀਨਿਕ ਦੇ ਵਿੱਚ ਸਰ ਬਹੁਤ ਅੱਛਾ ਕੰਮ ਚੱਲ ਰਿਹਾ ਸੀਗਾ, ਡਾਕਟਰਸ ਬਹੁਤ ਅੱਛਾ ਕੰਮ ਕਰ ਰਹੇ ਸੀ, ਉਹਨਾਂ ਦੇ ਮੈਨੇਜਰ, ਸਾਡੇ ਸੀਨੀਅਰ ਡਾਕਟਰਸ ਬਹੁਤ ਅੱਛਾ ਕੰਮ ਕਰ ਰਹੇ ਸੀ। ਹੁਣ ਇਹਦੇ ਨਾਲ ਸਰ ਇੱਕ ਮੋਡੀਫਿਕੇਸ਼ਨ ਇਹ ਹੋਈ ਹੈ ਕਿ ਜੱਚਾ ਬੱਚਾ ਸਭ ਤੋਂ ਇੰਪੋਰਟੈਂਟ ਹੁੰਦਾ ਲੋਕਾਂ ਵਾਸਤੇ, ਆਉਣ ਵਾਲੀ ਪੀੜ੍ਹੀ। ਨਹੀਂ ਤਾਂ ਆਪਣੇ ਪੱਚੀ ਪਰਸੈਂਟ, ਬਾਈ ਪਰਸੈਂਟ ਬੰਦੇ ਨੈਸ਼ਨਲ ਲੈਵਲ ਤੇ ਇਸ ਤੋਂ ਵੀ ਜ਼ਿਆਦਾ, ਕੁਝ ਸਟੇਟਸ ਦੇ ਵਿੱਚ ਤਾਂ ਚਾਲੀ ਚਾਲੀ ਪਰਸੈਂਟ ਸਟੰਟਡ ਹੈ, ਵੇਸਟਡ ਹੈ। ਬਾਅਦ ਚ ਕਹਿ ਦਿੰਦੇ ਆ ਉਹਨੂੰ, ਪਹਿਲਾਂ ਬੱਚੇ ਨੂੰ ਖੁਰਾਕ ਨਹੀਂ ਮਿਲੀ, ਬਾਅਦ ਚ ਕਹਿੰਦੇ ਸਿੱਧਰਾ ਜਿਹਾ ਰਹਿ ਗਿਆ ਇਹ। ਉਹਨੂੰ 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 ਠੀਕ ਟਾਈਮ ਤੇ ਜੇ ਉਹਨੂੰ ਨਿਊਟ੍ਰੀਸ਼ਨਲ ਗਾਈਡੈਂਸ ਮਿਲੀ ਹੁੰਦੀ, ਉਹਦੇ ਟੈਸਟ ਹੋਏ ਹੁੰਦੇ, ਉਹਨੂੰ ਪਤਾ ਹੁੰਦਾ ਅਨੀਮੀਆ ਹੁੰਦਾ। ਮੈਟਰਨਲ ਮੋਰਟੈਲਿਟੀ ਰੇਟ ਕਿਉਂ ਹੁੰਦੀ ਆ ਕਿ ਸਾਡੇ ਜਿਹੜੇ most of the women are anemic, ਤੇ there will be not a single girl, sir, ਜਿਹੜੀ ਪਾਸ ਆਊਟ ਕਰੇਗੀ, ਜਿਹੜੀ ਪਲੱਸ ਟੂ ਕਰੇਗੀ, she will not be anemic. Sir, ਇਹ ਕੰਮ ਤੁਹਾਡੀ ਅਹ, ਅਹ, ਜਿਹੜੀ ਹੈਗੀ ਆ ਉਹ ਦੇਖ ਰੇਖ ਦੇ ਵਿੱਚ। ਔਰ ਦੂਜਾ ਸਰ, ਜਿਹੜਾ ਤੁਸੀਂ ਬਹੁਤ ਵ- ਵੱਡਾ ਇਨੀਸ਼ੀਏਟਿਵ ਜਿਹੜਾ ਲਿਆ ਹੈਗਾ, drug addiction is a global problem, sir, but ਤੁਸੀਂ ਜਿਹੜਾ ਇਹਦੇ ਵਿੱਚ ਇਹਨੂੰ ਡੀਕ੍ਰਿਮੀਨਲਾਈਜ਼ ਕੀਤਾ, Punjab is the first state ਜਿਹਨੇ ਇੰਪਲੀਮੈਂਟ ਕਰਤਾ ਡੀਕ੍ਰਿਮੀਨਲਾਈਜ਼, ਔਰ ਉਹਦੇ ਨਾਲ ਨਾਲ ਸਕਿੱਲ ਡਿਵੈਲਪਮੈਂਟ ਕਰਕੇ ਉਹਨੂੰ ਇੰਪਲੋਇਮੈਂਟ ਨਾਲ ਲਿੰਕ ਕਰਕੇ ਜਿਹੜਾ ਹੈਗਾ ਔਰ community the participation, sir, you are master in that. ਔਰ ਕੱਲ ਨੂੰ ਤੁਸੀਂ ਬਹੁਤ ਵੱਡੀ ਮੀਟਿੰਗ ਕਰਕੇ ਜਿਹੜਾ ਯੂਥ ਹੈ ਔਰ ਯੂਥ ਨੂੰ ਮੋਟੀਵੇਟ ਕਰਕੇ, ਸਕੂਲਾਂ ਦੇ ਵਿੱਚ ਥਰੂ ਐਜੂਕੇਟ ਕਰਕੇ ਸਰ, ਜਿਹੜੇ ਬੰਦੇ ਮੈਂ ਕਹੂੰਗਾ ਕਿ ਬੜੇ ਮੰਦਭਾਗੇ ਆ ਜਿਹਨਾਂ ਦਾ ਇੰਨੇ ਸਾਲ ਰਾਜ ਰਿਹਾ ਤੇ ਉਹਨਾਂ ਨੂੰ ਇਸ ਗੱਲ ਨੂੰ ਵੀ ਕ੍ਰਿਟਿਸਾਈਜ਼ ਕਰਦੇ ਆ ਉਹ, ਬਟ ਜਿਹੜਾ ਤੁਹਾਡੀ ਇੱਕ ਕੰਪਰੀਹੈਂਸਿਵ ਅਪਰੋਚ ਹੈ ਕਿ ਜਿੰਨੇ ਸਟੇਕ ਹੋਲਡਰਸ ਆ ਉਹਨਾਂ ਨਾਲ ਗੱਲਬਾਤ ਕਰੋ, ਉਹਨਾਂ ਤੋਂ ਫੀਡਬੈਕ ਲਓ ਔਰ ਉਹਨਾਂ ਨੂੰ ਇਨਵੋਲਵ ਕਰੋ ਉਹਦੇ ਵਿੱਚ। ਸਰ, ਤੁਹਾਡੀ ਜਿਹੜੀ ਇਹ ਸੋਚ ਹੈ sir, I I can assure you, sir, under your dynamic leadership it will become a global model one day, global model of not only primary care but integrating it with the secondary care, tertiary care, integrate working with the I M A doctors, working with the private. Sir, ਮੈਂ ਤੁਹਾਨੂੰ, it's a matter of pride for all of us ਕਿ ਸਾਡਾ STEMI model and stroke model in hub and spoke manner, it's being implemented in all the states and in many countries of the world because it's, it's the cost effective, where we have the hub and the spoke, where the heart attack patients are being treated in remote dispensaries, being shifted to the tertiary care hospital for surgeries. Sir, these models, including your drug de-addiction and rehabilitation model, these will become global model. So with uh, these words, I thank you very much for encouraging us. And you see what is needed: political commitment, ਨੇਕ ਨੀਅਤ, ਨੀਤੀ, and you have provided both. Commitment which is there, and you have always, you have never said no to any initiative which we come to you. So whatever we say, you provide us the fund.